ਆਮ ਆਦਮੀ ਪਾਰਟੀ ਆ, ਉਹ ਇੱਕੋ ਇੱਕ ਅਜਿਹੀ ਪਾਰਟੀ ਆ ਜਿਹਤੋਂ ਮੋਦੀ ਡਰਦਾ, ਜਿਹਤੋਂ ਬੀਜੇਪੀ ਡਰਦੀ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜਿਹੜਾ ਜੇਲ੍ਹ 'ਚ ਬੰਦ ਕਰ ਰਹੇ ਨੇ। ਜਿਹੜੀ ਕੇਂਦਰ ਸਰਕਾਰ ਆ, ਉਹ ਇੱਕ ਜ਼ਾਲਮ ਸਰਕਾਰ ਆ, ਇੱਕ ਉਹ ਦੇਸ਼ ਵਿਰੋਧੀ ਸਰਕਾਰ ਹੈ। ਅੱਜ ਪੰਜਾਬ ਦੇ ਵਿੱਚੋਂ ਜੇ 13 ਐਮਪੀ ਅਸੀਂ ਕੇਂਦਰ ਦੇ ਵਿੱਚ ਭੇਜਦੇ ਹਾਂ ਆਮ ਆਦਮੀ ਪਾਰਟੀ ਦੇ, ਤਾਂ ਉਹ ਉੱਥੋਂ ਉਹਨਾਂ ਤੋਂ ਜਿਹੜਾ ਖੜਕਾ ਕੇ ਪੰਜਾਬ ਦੇ ਹਿੱਸੇ ਦਾ ਜਿਹੜਾ ਬਣਦੇ ਫੰਡ ਨੇ, ਉਹ ਪੰਜਾਬ 'ਚ ਲੈ ਕੇ ਆਉਣਗੇ। ਸੋ ਇਸ ਕਰਕੇ ਅਸੀਂ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ 13 ਦੇ 13 ਐਮਪੀ ਨੇ ਜਿਹੜੇ, ਉਹ ਆਮ ਆਦਮੀ ਪਾਰਟੀ ਦੇ ਜਾਣੇ ਚਾਹੀਦੇ ਨੇ।
ਸਾਡੇ ਨਾਲ ਨੇ ਮੰਤਰੀ ਚੇਤਨ ਸਿੰਘ ਜੌੜੇਮਾਜਰਾ। ਮੰਤਰੀ ਸਾਹਿਬ, ਪੂਰੇ ਵਰਕਰ ਅੱਜ ਖੁਸ਼ ਹੈ, ਮੁੱਖ ਮੰਤਰੀ ਸਾਹਿਬ ਆ ਰਹੇ ਹੈ, ਕਿਵੇਂ ਦਾ ਲੱਗ ਰਿਹਾ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਇੱਕ ਇਹੋ ਜਿਹੀ ਲੜਾਈ ਲੜ ਰਹੇ ਨੇ ਜਿਹੜੀ ਇੱਕ ਪਾਸੇ ਜਿਹੜਾ ਡਿਕਟੇਟਰ ਹੈ, ਉਹਨੂੰ ਸਿੱਧਾ ਟੱਕਰਾ ਦੇਣ ਵਾਸਤੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਹੜੇ ਆਮ ਆਦਮੀ ਪਾਰਟੀ ਆ, ਉਹ ਇੱਕੋ ਇੱਕ ਅਜਿਹੀ ਪਾਰਟੀ ਆ ਜਿਹਤੋਂ ਮੋਦੀ ਡਰਦਾ, ਜਿਹਤੋਂ ਬੀਜੇਪੀ ਡਰਦੀ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜਿਹੜਾ ਜੇਲ੍ਹ 'ਚ ਬੰਦ ਕਰ ਰਹੇ ਨੇ। ਜਿਹੜੇ ਲੋਕਾਂ ਨੇ ਕਰੋੜਾਂ ਰੁਪਏ ਕਮਾਇਆ, ਉਹਨਾਂ ਤੋਂ ਫੰਡ ਲੈ ਰਹੇ ਨੇ, ਪਰ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਫਸਾ ਰਹੇ ਨੇ। ਇੱਥੋਂ ਜ਼ਾਹਰ ਹੁੰਦਾ ਜਿਹੜੀ ਕੇਂਦਰ ਸਰਕਾਰ ਆ, ਉਹ ਇੱਕ ਜ਼ਾਲਮ ਸਰਕਾਰ ਆ, ਇੱਕ ਉਹ ਦੇਸ਼ ਵਿਰੋਧੀ ਸਰਕਾਰ ਹੈ, ਇੱਕ ਉਹ ਜਿਹੜੀਆਂ ਸਰਕਾਰਾਂ ਉਹਨਾਂ ਦੇ ਆਪੋਜ਼ਿਟ ਨੇ, ਉਹਨਾਂ ਦੇ ਵਿਰੋਧੀ ਸਰਕਾਰ ਆ। ਉਹਨਾਂ ਸਟੇਟਾਂ ਨੂੰ ਉਹ ਮਤਰੇਈ ਮਾਂ ਵਾਲਾ ਵਿਹਾਰ ਕਰਦੀ ਆ। ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਆਪਣੇ ਗਵਰਨਰਾਂ ਰਾਹੀਂ ਉਹਨਾਂ ਤੇ ਜਿਹੜਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਸੋ ਅਸੀਂ ਅੱਜ ਪੰਜਾਬ ਦੇ ਵਿੱਚੋਂ ਜੇ 13 ਐਮਪੀ ਅਸੀਂ ਕੇਂਦਰ ਦੇ ਵਿੱਚ ਭੇਜਦੇ ਹਾਂ ਆਮ ਆਦਮੀ ਪਾਰਟੀ ਦੇ, ਤਾਂ ਉਹ ਉੱਥੋਂ ਉਹਨਾਂ ਤੋਂ ਜਿਹੜਾ ਖੜਕਾ ਕੇ ਪੰਜਾਬ ਦੇ ਹਿੱਸੇ ਦਾ ਜਿਹੜਾ ਬਣਦੇ ਫੰਡ ਨੇ, ਉਹ ਪੰਜਾਬ 'ਚ ਲੈ ਕੇ ਆਉਣਗੇ, ਚਾਹੇ ਉਹ ਆਰਡੀਐਫ ਦੀ ਗੱਲ ਹੋਵੇ, ਚਾਹੇ ਉਹ ਜੀਐਸਟੀ ਦੀ ਗੱਲ ਹੋਵੇ, ਚਾਹੇ ਐਨਐਚਐਮ ਦੇ ਪੈਸਿਆਂ ਦੀ ਗੱਲ ਹੋਵੇ। ਸੋ ਇਸ ਕਰਕੇ ਅਸੀਂ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ 13 ਦੇ 13 ਐਮਪੀ ਨੇ ਜਿਹੜੇ, ਉਹ ਆਮ ਆਦਮੀ ਪਾਰਟੀ ਦੇ ਜਾਣੇ ਚਾਹੀਦੇ ਨੇ। ਜੇ ਕਿਤੇ ਜਿੰਨਾ ਪੈਸਾ ਅਸੀਂ ਕੇਂਦਰ ਤੋਂ ਲੈਣਾ, ਉਹ ਕੇਂਦਰ ਸਾਨੂੰ ਦੇ ਦੇਵੇ, ਅੱਜ ਪੰਜਾਬ ਦੀਆਂ ਹਰ ਇੱਕ ਸੜਕਾਂ ਨੇ ਜਿਹੜੀਆਂ ਉਹ ਚਕਾਚੱਕ ਬਣ ਸਕਦੀਆਂ ਨੇ, ਮੰਡੀਆਂ ਦਾ ਕਾਇਆਕਲਪ ਹੋ ਸਕਦਾ, ਚੰਗੇ ਹਸਪੀਟਲ ਹੋਰ ਬਣ ਸਕਦੇ ਨੇ ਔਰ ਜਿਹੜੀ ਜੀਐਸਟੀ ਆ, ਉਹਦੇ ਨਾਲ ਸਾਡੀ ਡਿਵੈਲਪਮੈਂਟ ਆ ਜਿਹੜੀ ਉਹ ਕੀਤੀ ਜਾ ਸਕਦੀ ਆ। ਪਰ ਕੇਂਦਰ ਨਹੀਂ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਜਿੱਥੇ ਜਿੱਥੇ ਹੈਗੀਆਂ ਨੇ, ਉਹ ਕੰਮ ਕਰ ਸਕਣ ਲੋਕਾਂ ਦਾ। ਇਸ ਕਰਕੇ ਉਹ ਹਰ ਤਰ੍ਹਾਂ ਦਾ ਰੋਕਣ ਦਾ ਜਿਹੜਾ ਯਤਨ ਕਰ ਰਹੇ ਨੇ, ਪਰ ਪੰਜਾਬ ਦੇ ਲੋਕ ਰੁਕਣ ਵਾਲੇ ਨਹੀਂ, ਡਰਨ ਵਾਲੇ ਨਹੀਂ, ਜੇਲ੍ਹਾਂ 'ਚ ਜਾਣ ਤੋਂ ਨਹੀਂ ਡਰਦੇ। ਉਹ ਹਮੇਸ਼ਾ ਇਸ ਜੋ ਉਹਨਾਂ ਨੇ ਆਤੰਕ ਮਚਾਇਆ ਹੋਇਆ ਕੇਂਦਰ ਨੇ, ਉਹਦੇ ਖਿਲਾਫ ਡਟ ਕੇ ਖੜ੍ਹੇ।
ਪ੍ਰਨੀਤ ਕੌਰ ਕਹਿੰਦੇ ਵੀ ਅਸੀਂ ਪੈਸਾ ਪੂਰਾ ਕੇਂਦਰ ਭੇਜਦੀ ਹੈ, ਪਰ ਪੰਜਾਬ ਗਵਰਨਮੈਂਟ ਇਹਨੂੰ ਸਹੀ ਤਰੀਕੇ ਨਾਲ ਨਹੀਂ ਲਾਉਂਦੀ।
ਪਰਨੀਤ ਕੌਰ ਹਜੇ ਤਾਂ ਉਹਦਾ ਹਿੱਸਾ ਬਣਦਾ ਜਾਵੇ, ਹਜੇ ਤਾਂ ਹਿੱਸੇ ਹੀ ਨਹੀਂ ਹੈ, ਹਜੇ ਤਾਂ ਇਕੱਲੀ ਟਿਕਟ ਲਈ ਹੈ, ਬਾਕੀ ਤਾਂ ਠਣ ਠਣ ਗੋਪਾਲ ਹੀ ਹੈ। ਜਿਨ੍ਹਾਂ ਨੇ ਆਪਦੇ ਉਹਦੇ ਘਰ ਵਾਲਾ ਦੋ ਵਾਰੀ ਮੁੱਖ ਮੰਤਰੀ ਰਿਹਾ ਪੰਜਾਬ ਦਾ, ਪਟਿਆਲੇ ਜ਼ਿਲ੍ਹੇ ਦਾ ਨਹੀਂ ਕੁਝ ਕਰ ਸਕੇ, ਬਾਕੀ ਪੰਜਾਬ ਦਾ ਕੀ ਕਰਨਗੇ? ਮੈਨੂੰ ਮਹਾਰਾਣੀ ਪ੍ਰਨੀਤ ਕੌਰ ਦੱਸ ਦੇਣ, ਹਲਕੇ ਸਮਾਣੇ ਦੇ ਵਿੱਚ ਕਿੱਥੇ ਉਹਨੇ ਕਿੰਨੇ ਕੁ ਕੰਮ ਕੀਤੇ ਹੋਏ ਨੇ, ਕਿੰਨੇ ਉਹਦੇ ਜਿਹੜੇ ਹੈਗੇ ਨੇ ਨੀਂਹ ਪੱਥਰ ਰੱਖੇ ਹੋਏ ਨੇ ਵੀ ਆਹ ਕੰਮ ਕਰਾ, ਆਹ ਕੰਮ, ਇੱਕ ਵੀ ਨੀਂਹ ਪੱਥਰ ਦਿਖਾ ਦਿਓ ਜਿਹੜਾ ਕੰਮ ਕੀਤਾ ਹੋਵੇ। ਸਿਰਫ ਵੋਟਾਂ ਲੈ ਗਈਆਂ, ਐਮਪੀ ਬਣ ਗਏ, ਮੁੜ ਕੇ ਫਿਰ ਤੂੰ ਕੌਣ ਫਿਰ ਮੈਂ ਕੌਣ, ਕੁਛ ਨਹੀਂ ਹੱਥ ਪੱਲੇ ਆਉਣਾ। ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲ ਇਸ ਪਲਾਨ ਦੇ ਪਏ ਨੇ, ਅਗਲੀ ਵਾਰੀ ਫਿਰ ਰਿਪੀਟ ਕਰੂਗੀ, ਕਿਉਂਕਿ ਜਿਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ, ਐ ਜਿਹਾ ਮੁੱਖ ਮੰਤਰੀ ਅੱਜ ਤੱਕ ਨਹੀਂ ਮਿਲਿਆ। ਕੋਈ ਬੰਦਾ ਸਹੁੰ ਨਹੀਂ ਖਾ ਸਕਦਾ ਕਿ ਮੁੱਖ ਮੰਤਰੀ ਨੇ ਕੋਈ ਪੁੱਠਾ ਕੰਮ, ਹਮੇਸ਼ਾ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਹਮੇਸ਼ਾ ਜੇ ਕੋਈ ਪੁੱਠਾ ਕੰਮ ਕਰਦਾ, ਉਹਨੂੰ ਬਿਲਕੁਲ ਉਹਨੂੰ ਡਾਂਟਦੇ ਵੀ ਨੇ, ਉਹਨੂੰ ਕਹਿੰਦੇ ਵੀ ਨੇ ਕਿ ਸਾਨੂੰ ਲੋਕਾਂ ਨੇ ਕਿ ਸਾਤੋਂ ਜਦੋਂ ਸਾਨੂੰ ਚੁਣਿਆ, ਜਦ ਅਸੀਂ ਕੋਈ ਦਾਰੂ ਵੰਡੀ, ਅਸੀਂ ਕੋਈ ਪੈਸਾ ਵੰਡਿਆ, ਤਾਂ ਸਾਡਾ ਹਰ ਇੱਕ ਕਦਮ ਹੈ ਜਿਹੜਾ ਪੰਜਾਬ ਦੇ ਹਿੱਤ ਲਈ ਆ, ਪੰਜਾਬ ਦੇ ਭਲੇ ਲਈ ਆ, ਪੰਜਾਬ ਦੇ ਹਿੱਤ ਲਈ ਜਾ ਕੇ ਕੰਮ ਕਰੋ। ਸੋ ਜਿੰਨੇ ਵੀ ਐਮਐਲਏ ਮੰਤਰੀ ਨੇ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਲੱਗੇ ਹੋਏ ਨੇ। ਤੁਸੀਂ ਚਲੇ ਜਾਓ ਜਿਹੜੇ ਮਰਜ਼ੀ ਹਲਕੇ ਦੇ ਵਿੱਚ, ਜਿੱਥੇ ਵੀ ਜਾਓਗੇ ਤੁਹਾਨੂੰ ਪਤਾ ਲੱਗੂਗਾ ਮੇਰੇ ਲਈ ਜਲ ਸਰੋਤ ਮਹਿਕਮਾ ਕਿਤੇ ਨਾ ਕਿਤੇ ਨਾਲੇ ਖਾਲੇ ਤੁਹਾਨੂੰ ਕੰਮ ਚੱਲਦਾ ਮਿਲੂਗਾ ਜਿੱਥੇ ਵੀ ਜਾਓਗੇ। ਕਾਰਨ ਕੀ ਆ? ਅਸੀਂ ਸੱਚੀ ਸੋਚ ਲੈ ਕੇ ਚੱਲੇ ਹਾਂ। ਅੱਜ ਤੱਕ ਜਿੰਨੇ ਮੁੱਖ ਮੰਤਰੀ ਬਣੇ, ਜਦੋਂ ਇਲੈਕਸ਼ਨ ਆਉਂਦੀ ਉਹਦੀ ਕਹਿੰਦੇ ਅਸੀਂ ਪਾਣੀਆਂ ਦੇ ਰਾਖੇ, ਅਸੀਂ ਪਾਣੀਆਂ ਦੇ ਰਾਖੇ। ਹਕੀਕਤ ਦੇ ਵਿੱਚ ਪਾਣੀਆਂ ਵਾਸਤੇ ਉਹਨਾਂ ਨੇ ਕੁਛ ਕੀਤਾ? ਜਦੋਂ ਵੋਟਾਂ ਆਉਂਦੀਆਂ ਕਹੀ ਲੈ ਕੇ ਕਪੂਰੀ ਨਹਿਰ ਤੇ ਜਾ ਕੇ ਖੜ ਜਾਂਦੇ, ਟੱਕ ਮਾਰਨ ਲੱਗ ਜਾਂਦੇ, ਪਰ ਪਾਣੀ ਦਾ ਕਦੇ ਸੋਚਿਆ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਆ ਉਹੀ ਅਸੀਂ ਵਧੀਆ ਤਰੀਕੇ ਨਾਲ ਵਰਤ ਲਈਏ? ਨਹੀਂ, ਇਸ ਪਾਸੇ ਵੱਲ ਕੁਛ। ਪਹਿਲੀ ਸਰਕਾਰ ਹੈ ਜਿਹਨੇ 2 ਸਾਲਾਂ ਦੇ ਵਿੱਚ ਵਿੱਚ ਪੰਜਾਬ ਦਾ ਘੱਟੋ ਘੱਟ 60 ਤੋਂ ਲੈ ਕੇ 65% ਹਿੱਸਾ ਪਾਣੀ ਦਾ ਜਿਹੜਾ ਵਰਤਣਾ ਸ਼ੁਰੂ ਕੀਤਾ। ਨਹੀਂ ਪਹਿਲਾਂ ਕਾਗਜ਼ਾਂ 'ਚ ਖਾਨਾ ਪੂਰੀ ਕੀਤੀ ਜਾਂਦੀ ਸੀ, ਹਕੀਕਤ ਦੇ ਵਿੱਚ ਕੁਝ ਨਹੀਂ ਕੀਤਾ ਜਾਂਦਾ। ਸੋ ਅਸੀਂ ਪੰਜਾਬ ਦੇ ਪੁੱਤ ਆਂ, ਪੰਜਾਬ ਦੇ ਜਾਏ ਆਂ, ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਗੱਲ ਕਰਾਂਗੇ। Thank you.